Punjab ਵਿੱਚ Congress party ਨੂੰ ਮਜ਼ਬੂਤ ਕਰਨ ਲਈ ਕਾਂਗਰਸ ਹਾਈਕਮਾਨ ਦੇ ਹੁਕਮਾਂ ਤੇ ਪਾਰਟੀ ਵੱਲੋਂ ਚਲਾਏ ਜਾ ਰਹੇ ਸੰਗਠਨ ਸਿਰਜਣ ਅਭਿਆਨ ਤਹਿਤ Nabha ਵਿਖੇ ਪੁੱਜੀ Manisha Pawar, ਰਾਸ਼ਟਰੀ ਨੇਤਾ ਅਤੇ ਸਾਬਕਾ ਵਿਧਾਇਕ ਜੋਧਪੁਰ ਵੱਲੋਂ Nabha ਹਲਕੇ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ, Congress party ਪਟਿਆਲਾ ਦੇ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਘਨੌੜਾ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਮਨੀਸ਼ਾ ਵੱਲੋਂ ਇਕੱਲੇ-ਇਕੱਲੇ ਪਾਰਟੀ ਵਰਕਰਾਂ ਨਾਲ ਬੰਦ ਕਮਰੇ ਵਿੱਚ ਉਹਨਾਂ ਨੂੰ ਆ ਰਹੀਆਂ ਮੁਸ਼ਕਲਾਂ ਤੇ ਸੁਝਾਅ ਲਏ ਹਨ। ਉਹਨਾਂ ਦਾ ਕਹਿਣਾ ਹੈ ਕਿ ਉਹ ਰਾਹੁਲ ਗਾਂਧੀ ਨੂੰ ਇਹ ਰਿਪੋਰਟ ਸੌਂਪਣਗੇ।
देखिए, बहुत शानदार कार्यक्रम राहुल जी द्वारा, खड़गे साहब द्वारा पूरे हिंदुस्तान में कांग्रेस को मजबूत करने के लिए, कांग्रेस को जन जन तक पहुंचाने के लिए, कांग्रेस को ग्रास रूट तक पहुंचाने के लिए कार्यक्रम संगठन सृजन अभियान का आह्वान किया गया है। कई स्टेट में पहले हो चुका है और सफल परीक्षण हुआ इसका। और मैं ऑब्जर्वर के रूप में यहाँ पटियाला ग्रामीण में आई हूँ। हमारे साथ में अध्यक्ष जी हैं महंत जी, हमारे साथ में सादुल साहब हैं जो Nabha से हैं, हमारी प्रदेशाध्यक्ष हैं महिला कांग्रेस की, और भी सब पदाधिकारी मौजूद हैं। हम उनसे बात करेंगे। डीसीसी की meeting हुई, फिर उसके बाद में एक एक कार्यकर्ताओं से मुलाकात हुई, अग्रिम संगठनों से मुलाकात हुई, जो फ्रंटल ऑर्गेनाइजेशन है हमारे, जो सभी किसान मोर्चा, अल्पसंख्यक विभाग, इंटक, यूथ, एनएसयूआई, महिला, जो भी यहाँ घटक हैं, उन सबसे बात की, वो क्या चाहते हैं, कांग्रेस को और कैसे मजबूत कर सकते हैं, ग्रास रूट पर कैसे कांग्रेस को ले जाया जा सकता है। पटियाला में जैसे मैंने देखा है बहुत मजबूत है, लेकिन फिर भी हम किस तरीके से और संगठित होकर आने वाला समय चुनाव का है कि हमारी सरकार आए और जब पंजाब जीतेंगे तो ज़रूर हिंदुस्तान भी जीतेंगे। तो मैं यही कोशिश करूंगी कि हर आदमी तक राहुल जी की आवाज़ को पहुंचाऊं, उनकी बात सुनूं और एक ऐसा सोल्यूशन लेकर राहुल जी और खड़गे साहब के पास जाऊं जिससे बहुत अच्छे नतीजे निकले।
ਦੇਖੋ, ਪੂਰੇ ਹਿੰਦੁਸਤਾਨ 'ਚ, ਪੂਰੇ ਪੰਜਾਬ 'ਚ ਅਬਜ਼ਰਵਰ ਲਾ ਕੇ ਰਾਹੁਲ ਗਾਂਧੀ ਜੀ ਨੇ ਪਾਰਟੀ ਨੂੰ ਕਿਵੇਂ ਤਕੜਾ ਕਰਨਾ, ਹੋਰ ਤਕੜਾ ਕਰਨਾ, ਪਹਿਲਾਂ ਮਜ਼ਬੂਤ ਹੈ, ਹੋਰ ਵੀ ਮਜ਼ਬੂਤ ਹੋਵੇ, ਕੱਲੇ ਕੱਲੇ ਵਰਕਰ ਦੀ ਗੱਲ ਸੁਣ ਕੇ ਫੇਰ ਜਾ ਕੇ ਇਹਨਾਂ ਨੇ ਰਾਹੁਲ ਗਾਂਧੀ ਨੂੰ ਫੈਸਲਾ ਦੇਣਾ, ਸਾਰੀ ਰਿਪੋਰਟ ਦੇਣੀ ਹੈ। ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈ ਰਾਹੁਲ ਗਾਂਧੀ ਜੀ ਦੇ, ਜਿਹੜਾ ਹਰ ਵਰਕਰ ਨੂੰ ਸੁਣ ਕੇ ਕੋਈ ਵੀ ਫੈਸਲਾ ਲੈਣਾ, ਜ਼ਿਲ੍ਹੇ ਦਾ ਪ੍ਰਧਾਨ ਦਾ, ਬਲਾਕ ਦੇ ਪ੍ਰਧਾਨ ਦਾ, ਵਰਕਰ ਨੂੰ ਸੁਣ ਕੇ ਜਾ ਕੇ ਰਿਪੋਰਟ ਲੈ ਕੇ ਇਹਨਾਂ ਨੇ ਦੇਣਾ, ਇਹ ਬਹੁਤ ਵੱਡੀ ਗੱਲ ਆ। ਮੈਂ ਮੈਡਮ ਦਾ welcome ਕਰਦਾ ਔਰ ਰਾਹੁਲ ਗਾਂਧੀ ਜੀ ਦਾ ਧੰਨਵਾਦ ਕਰਦਾ ਕਿ ਗਰਾਸ ਰੂਟ ਤੇ ਵਰਕਰ ਦੀ ਗੱਲ ਸੁਣੀ ਗਈ ਹੈ।
ਤੁਸੀਂ ਸਾਡੇ ਸਤਿਕਾਰਯੋਗ ਮੈਮ Manisha Pawar ਜੀ, ਐਕਸ ਐਮਐਲਏ ਜੋਧਪੁਰ, ਜੋ ਪੰਜਾਬ ਦੇ ਅਬਜ਼ਰਵਰ ਲਾਏ ਨੇ AICC ਵੱਲੋਂ, ਇਹ ਸੰਗਠਨ ਸਿਰਜਣ ਅਭਿਆਨ ਦੇ ਪ੍ਰੋਗਰਾਮ ਦੇ ਤਹਿਤ ਇਹਨਾਂ ਨੇ ਇੱਥੇ ਪ੍ਰੋਗਰਾਮ ਰੱਖਿਆ ਪਟਿਆਲੇ ਡਿਸਟ੍ਰਿਕਟ ਦੇ ਵਿੱਚ। ਅੱਜ ਨਾਭੇ ਆਏ ਨੇ, ਮੈਂ ਇਹਨਾਂ ਨੂੰ ਜੀ ਆਇਆਂ ਆਖਦਾ ਤੇ ਮੈਨੂੰ ਪੂਰਨ ਆਸ ਆ ਜੋ ਇਹਨਾਂ ਦਾ ਤਰੀਕਾ ਬਹੁਤ ਹੀ ਵਧੀਆ ਸਿਸਟਮੈਟਿਕਲੀ ਹਰ ਇੱਕ ਵਰਕਰ ਦੀ ਇਹ ਗੱਲ ਸੁਣ ਰਹੇ ਨੇ। ਇਹਨਾਂ ਨੇ ਪਹਿਲਾਂ ਗੁਜਰਾਤ ਦੇ ਵਿੱਚ ਵੀ ਇਹ ਆਬਜ਼ਰਵਰ ਲਾ ਕੇ ਗਏ, ਉੱਥੇ ਬਹੁਤ ਵਧੀਆ ਸ਼ਾਨਦਾਰ ਜਿਹੜੀ ਚੋਣ ਕਰਾ ਕੇ ਆਏ ਨੇ ਤੇ ਮੈਨੂੰ ਪੂਰਨ ਵਿਸ਼ਵਾਸ ਆ ਕਿ ਇੱਥੋਂ ਵੀ ਜਿਹੜਾ ਸਾਡਾ ਡਿਸਟ੍ਰਿਕਟ ਪਟਿਆਲੇ ਦੀ ਜੋ ਹਰ ਇੱਕ ਬੰਦੇ ਦੀ ਗੱਲ ਸੁਣ ਕੇ ਜੋ ਸਾਨੂੰ ਹੁਕਮ ਆਦੇਸ਼ ਕਰਨਗੇ, ਅਸੀਂ ਉਹਨੂੰ ਇਨ ਬਿਨ ਲਾਗੂ ਕਰਾਂਗੇ। ਹਰ ਹੁਕਮ ਦਾ ਇਹਨਾਂ ਦੀ ਅਸੀਂ ਪਾਲਣਾ ਕਰਾਂਗੇ।
ਪਾਰਟੀ ਨੂੰ ਮਜ਼ਬੂਤ ਕਰਨ ਲਈ ਇਹ ਪ੍ਰੋਗਰਾਮ?
ਸਿਰਫ ਤੇ ਸਿਰਫ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਇਹ ਪ੍ਰੋਗਰਾਮ ਰੱਖਿਆ ਗਿਆ, ਹੋਰ ਕਿਸੇ ਪਰਸਨਲ ਬੰਦੇ ਵਾਸਤੇ ਨਹੀਂ। ਇਹ ਸਾਰੇ ਪੰਜਾਬ ਚੱਲ ਰਿਹਾ। ਅਸੀਂ ਆਉਣ ਵਾਲੀ 2027 ਦੀ ਸਰਕਾਰ ਬਣਾਉਣੀ ਆ ਤੇ ਆਮ ਆਦਮੀ ਪਾਰਟੀ ਨੂੰ ਇੱਥੋਂ ਚੱਲਦਾ ਕਰਨਾ। ਇਸ ਕਰਕੇ ਕਾਂਗਰਸ ਪਹਿਲਾਂ ਵੀ ਤਕੜੀ ਸੀ, ਬਟ ਹੁਣ ਇਹਨਾਂ ਦਾ ਜਿਹੜਾ ਮੇਨ ਮਕਸਦ ਆ ਵੀ ਹਰ ਇੱਕ ਬੰਦਾ ਸਾਡਾ ਬੂਥ ਤੋਂ ਲਾ ਕੇ ਸਾਡੀਆਂ ਬੂਥ ਕਮੇਟੀਆਂ, ਉਹਨਾਂ ਦੇ 31 31 ਮੈਂਬਰ, ਸਾਡੇ ਮੰਡਲ ਤੇ ਉਹਨਾਂ ਦੇ ਨਾਲ ਇੱਕ ਇੱਕ ਮੈਂਬਰ ਜਿਹੜੇ ਨੇ, ਉਹਨਾਂ ਨੂੰ ਅਸੀਂ ਆਇਡੈਂਟੀ ਕਾਰਡ ਇਸ਼ੂ ਕਰ ਰਹੇ ਹਾਂ ਤਾਂ ਕਿ ਸਾਡੀ ਸਰਕਾਰ ਆਉਣ ਤੇ ਉਹ ਹਰ ਇੱਕ ਬੰਦੇ ਨੂੰ ਸਤਿਕਾਰ, ਐਸਡੀਐਮ ਦਫ਼ਤਰ, ਡੀਐਸਪੀ, ਤਹਿਸੀਲਦਾਰ, ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਸੈਕਟਰੀਏਟ 'ਚ ਵੀ ਉਹ ਕਾਰਡ ਦਿਖਾ ਕੇ ਆਪਣਾ ਜਾ ਸਕਣਗੇ ਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਹੇਠਲੇ ਪੱਧਰ ਤੇ ਸਾਡਾ ਬੰਦਾ ਕੌਣ ਆ। ਬੂਥ ਤੇ ਅਸੀਂ ਮੈਂਬਰ ਬਣਾ ਰਹੇ ਹਾਂ ਵਾਰਡ 'ਚ ਤੇ ਉਹਨਾਂ ਦਾ ਆਇਡੈਂਟੀ ਕਾਰਡ ਨੂੰ ਇੱਥੇ ਪਤਾ ਲੱਗੂ ਵੀ ਇਸ ਬੂਥ ਦੇ ਉੱਪਰ ਕੌਣ ਆ। ਜਿਹੜੇ ਆਮ ਲਿਫਾਫੇਬਾਜ਼ੀ ਗੱਲਾਂ ਬਾਤਾਂ ਕਰਦੇ ਨੇ, ਉਹ ਸਾਰਿਆਂ ਦੀ ਛਾਂਟੀ ਹੋ ਜਾਣੀ ਆ। ਜਿਹੜਾ ਕਾਂਗਰਸ ਦਾ ਵਰਕਰ ਆ, ਜਿਹਦੇ ਸਿਰ ਤੇ ਕਾਂਗਰਸ ਚੱਲ ਰਹੀ ਆ, ਉਹਦੇ ਵਾਸਤੇ ਮੈਮ ਤਿਆਰੀ ਕਰਨ ਵਾਸਤੇ ਆਏ ਨੇ। ਸਾਨੂੰ ਪੂਰਨ ਆਸ ਆ ਤੇ ਪੂਰੀ ਵਧੀਆ ਤਰੀਕੇ ਨਾਲ ਚੋਣ ਕਰਨੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।